ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਸ਼ਹਿਰ ਦੀ ਸੜਕ ਤੇ ਹਲਚਲ ਘੱਟ ਹੋ ਚੁੱਕੀ ਸੀ। ਇੱਕਦਮ ਸੁੰਨਸਾਨ ਜਿਹੀ ਸਥਿਤੀ, ਬਸ ਕਾਰਾਂ ਦੀ ਆਵਾਜ਼ ਗੂੰਜ ਰਹੀ ਸੀ। ਕੁਝ ਦੁਕਾਨਾਂ ਬੰਦ ਹੋ ਚੁੱਕੀਆਂ ਸੀ ਤੇ ਕੁਝ ਚਾਹ ਵਾਲਿਆਂ ਦੀ ਹਲਕੀ ਜਿਹੀ ਰੌਸ਼ਨੀ ਸੜਕ ਕਿਨਾਰੇ ਟਿਮਟਿਮਾ ਰਹੀ ਸੀ। ਸੜਕ ਦੇ ਕਿਨਾਰੇ ਫੁੱਟਪਾਥ ਤੇ ਇੱਕ ਬੇਵੱਸ ਕੁੜੀ ਬੈਠੀ ਸੀ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਉਦਾਸੀ ਸੀ। ਉਸ ਦੀ ਉਮਰ ਮੁਸ਼ਕਲ ਨਾਲ ਸੋਲਾਂ ਸਾਲ ਦੀ ਹੋਵੇਗੀ, ਪਰ ਉਸ ਦੀਆਂ ਅੱਖਾਂ ਵਿੱਚ ਜੋ ਦਰਦ ਸੀ, ਉਹ ਪੂਰੀ ਜ਼ਿੰਦਗੀ ਦਾ ਅਨੁਭਵ ਦੇ ਰਿਹਾ ਸੀ। ਉਸ ਦੇ ਕੋਲ ਕੁਝ ਨਹੀਂ ਸੀ, ਬਸ ਇੱਕ ਪੁਰਾਣੀ ਜਿਹੀ ਚਾਦਰ ਵਿਛਾਈ ਸੀ ਤੇ ਉਸ ਦੇ ਕੋਲ ਰੱਖੀਆਂ ਹੋਈਆਂ ਕੁਝ ਟੁੱਟੀਆਂ-ਫੁੱਟੀਆਂ ਚੀਜ਼ਾਂ। ਗਹਿਰੀ ਸੋਚ ਵਿੱਚ ਡੁੱਬੇ ਹੋਏ ਵਿਅਕਤੀ ਨੇ ਜਦੋਂ ਉਸ ਦੇ ਵੱਲ ਵੇਖਿਆ ਤਾਂ ਉਸ ਦੇ ਕਦਮ ਰੁਕ ਗਏ। ਉਹ ਆਦਮੀ ਸੀ ਅਰਜੁਨ, ਇੱਕ ਕਰੋੜਪਤੀ ਬਿਜ਼ਨਸਮੈਨ। ਉਸ ਦੀ ਕਾਰ ਦਾ ਸ਼ੀਸ਼ਾ ਨੀਚੇ ਸੀ ਤੇ ਉਹ ਇੱਕ ਹਸਪਤਾਲ ਦੇ ਕੋਲੋਂ ਲੰਘ ਰਿਹਾ ਸੀ। ਅਰਜੁਨ ਦੀ ਨਜ਼ਰ ਉਸ ਕੁੜੀ 'ਤੇ ਪਈ ਜੋ ਚੁੱਪਚਾਪ ਬੈਠੀ ਸੀ। ਅਰਜੁਨ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਉਹ ਪੂਰੀ ਤਰ੍ਹਾਂ ਨਾਲ ਘਬਰਾਇਆ ਹੋਇਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਸੀ, ਪੈਸਾ, ਨਾਮ ਤੇ ਸ਼ੋਹਰਤ। ਪਰ ਉਸ ਕੁੜੀ ਦੀਆਂ ਅੱਖਾਂ ਵਿੱਚ ਇੱਕ ਏਦਾਂ ਦਾ ਦਰਦ ਸੀ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਨਾਮੁਮਕਿਨ ਸੀ। ਅਰਜੁਨ ਨੇ ਆਪਣੀ ਗੱਡੀ ਰੋਕੀ, ਬਾਹਰ ਆਇਆ ਤੇ ਉਸ ਲੜਕੀ ਦੇ ਕੋਲ ਜਾ ਕੇ ਬੋਲਿਆ, "ਕੀ ਤੂੰ ਠੀਕ ਐਂ?" ਉਸ ਲੜਕੀ ਨੇ ਚੁੱਪਚਾਪ ਸਿਰ ਨੀਚੇ ਕਰੀ ਰੱਖਿਆ। ਉਸਨੇ ਕੋਈ ਜਵਾਬ ਨਹੀਂ ਦਿੱਤਾ। ਅਰਜੁਨ ਨੂੰ ਅਹਿਸਾਸ ਹੋਇਆ ਕਿ ਲੜਕੀ ਸ਼ਾਇਦ ਬੋਲਣ ਵਿੱਚ ਅਸਮਰੱਥ ਹੈ ਜਾਂ ਫਿਰ ਉਹ ਕਿਸੇ ਵਜ੍ਹਾ ਕਰਕੇ ਚੁੱਪ ਹੈ। ਉਸਨੇ ਦੇਖਿਆ ਕਿ ਲੜਕੀ ਦਾ ਚਿਹਰਾ ਸੁੱਜਿਆ ਹੋਇਆ ਸੀ, ਜਿਸ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇ ਰਿਹਾ ਸੀ। "ਕੀ ਹੋਇਆ? ਤੁਸੀਂ ਕੁਝ ਤਾਂ ਕਹੋ, ਮੈਂ ਤੁਹਾਡੀ ਮਦਦ ਕਰ ਸਕਦਾ ਹਾਂ," ਅਰਜੁਨ ਨੇ ਫਿਰ ਕਿਹਾ। ਉਸ ਦੀ ਆਵਾਜ਼ ਵਿੱਚ ਚਿੰਤਾ ਸੀ। ਇੰਨੇ ਨੂੰ ਉਸ ਲੜਕੀ ਨੇ ਸਿਰ ਉੱਪਰ ਕੀਤਾ ਤਾਂ ਉਸ ਦੀਆਂ ਅੱਖਾਂ ਵਿੱਚ ਗਹਿਰੀ ਉਦਾਸੀ ਸੀ, ਜਿਵੇਂ ਉਹ ਕਿਸੇ ਦਰਦ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਪਰ ਉਹ ਹਿੰਮਤ ਨਹੀਂ ਕਰ ਪਾ ਰਹੀ ਸੀ। "ਕੀ ਨਾਮ ਹੈ ਤੁਹਾਡਾ?" ਅਰਜੁਨ ਨੇ ਪੁੱਛਿਆ ਤਾਂ ਉਸ ਲੜਕੀ ਨੇ ਇੱਕ ਗਹਿਰਾ ਸਾਹ ਲਿਆ ਤੇ ਬੋਲੀ, "ਰਾਣੀ।" "ਰਾਣੀ, ਕੀ ਤੂੰ ਕਿਸੇ ਤੋਂ ਮਦਦ ਚਾਹੁੰਦੀ ਏਂ?" ਅਰਜੁਨ ਨੇ ਫੇਰ ਪੁੱਛਿਆ। ਰਾਣੀ ਚੁੱਪ ਰਹੀ, ਪਰ ਉਸ ਦੀਆਂ ਅੱਖਾਂ ਵਿੱਚ ਕੁਝ ਸੀ, ਜਿਵੇਂ ਉਹ ਆਪਣੇ ਬਾਰੇ ਵਿੱਚ ਕੁਝ ਦੱਸਣ ਨੂੰ ਤਿਆਰ ਹੋਵੇ। ਅਰਜੁਨ ਨੇ ਮਹਿਸੂਸ ਕੀਤਾ ਕਿ ਉਸਨੂੰ ਉਸਦੀ ਮਦਦ ਕਰਨੀ ਚਾਹੀਦੀ ਹੈ, ਪਰ ਉਸਨੇ ਉਸ ਨਾਲ ਬਿਨਾਂ ਜ਼ਬਰਦਸਤੀ ਕੀਤੇ ਉਸਨੂੰ ਆਪਣੀਆਂ ਸ਼ਰਤਾਂ 'ਤੇ ਖੁੱਲ੍ਹਣ ਦਾ ਮੌਕਾ ਦਿੱਤਾ। ਰਾਣੀ ਨੇ ਹੌਲੀ ਜਿਹੀ ਦੱਸਿਆ, "ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਆਈ ਹਾਂ। ਘਰ ਵਿੱਚ ਬਹੁਤ ਗਰੀਬੀ ਸੀ, ਮਾਂ ਬਿਮਾਰ ਸੀ ਤੇ ਪਾਪਾ ਮੇਰੇ ਨਾਲ ਨਹੀਂ ਸੀ। ਇੱਕ ਦਿਨ ਮਾਂ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਸਾਨੂੰ ਇਲਾਜ ਦੇ ਲਈ ਸ਼ਹਿਰ ਆਉਣਾ ਪਿਆ, ਪਰ ਅਸੀਂ ਪੈਸੇ ਇਕੱਠੇ ਨਹੀਂ ਕਰ ਸਕੇ ਤੇ ਮਾਂ ਦੀ ਮੌਤ ਹੋ ਗਈ। ਫਿਰ ਮੈਂ ਇੱਥੇ ਸ਼ਹਿਰ ਵਿੱਚ ਕੰਮ ਭਾਲਣ ਲੱਗੀ, ਪਰ ਕੋਈ ਕੰਮ ਨਹੀਂ ਮਿਲਿਆ। ਮੈਂ ਇੱਥੇ ਉਸੇ ਉਮੀਦ ਵਿੱਚ ਬੈਠੀ ਹਾਂ ਕਿ ਸ਼ਾਇਦ ਕੋਈ ਮੇਰੀ ਮਦਦ ਕਰ ਦੇਵੇ।" ਅਰਜੁਨ ਨੇ ਚੁੱਪਚਾਪ ਉਸ ਦੀਆਂ ਗੱਲਾਂ ਸੁਣੀਆਂ। ਉਹ ਸਮਝ ਗਿਆ ਕਿ ਰਾਣੀ ਦੀ ਜ਼ਿੰਦਗੀ ਵਿੱਚ ਕਿੰਨੀ ਮੁਸ਼ਕਲ ਰਹੀ ਹੋਵੇਗੀ। ਅਰਜੁਨ ਨੂੰ ਲੱਗਿਆ ਕਿ ਉਸਨੂੰ ਰਾਣੀ ਦੇ ਲਈ ਕੁਝ ਕਰਨਾ ਚਾਹੀਦਾ ਹੈ। ਉਹ ਉਸਦੀ ਮਦਦ ਕਰਨ ਦਾ ਮਨ ਬਣਾ ਚੁੱਕਿਆ ਸੀ, ਪਰ ਉਹ ਜਾਣਦਾ ਸੀ ਕਿ ਉਸਨੂੰ ਸਹੀ ਤਰੀਕੇ ਨਾਲ ਇਹ ਸਭ ਕੁਝ ਕਰਨਾ ਹੋਵੇਗਾ। "ਰਾਣੀ, ਤੂੰ ਮੇਰੇ ਨਾਲ ਚੱਲ, ਮੈਂ ਤੇਰੀ ਮਦਦ ਕਰਾਂਗਾ," ਅਰਜੁਨ ਨੇ ਵਿਸ਼ਵਾਸ ਦਿਵਾਇਆ। ਰਾਣੀ ਨੇ ਥੋੜ੍ਹਾ ਚੌਂਕਦੇ ਹੋਏ ਅਰਜੁਨ ਦੇ ਵੱਲ ਦੇਖਿਆ, ਪਰ ਫਿਰ ਉਸਨੇ ਬਿਨਾਂ ਕੁਝ ਕਹੇ ਆਪਣੀ ਚੁੱਪੀ ਤੋੜੀ। ਉਸਨੇ ਹੌਲੀ-ਹੌਲੀ ਸਿਰ ਹਿਲਾਇਆ ਤੇ ਉੱਠ ਕੇ ਖੜ੍ਹੀ ਹੋ ਗਈ। ਅਰਜਨ ਨੇ ਉਸਨੂੰ ਆਪਣੀ ਕਾਰ ਵਿੱਚ ਬਿਠਾਇਆ, ਹਸਪਤਾਲ ਦੇ ਨੇੜੇ ਇੱਕ ਵਧੀਆ ਹੋਟਲ ਵਿੱਚ ਲੈ ਗਿਆ। ਰਾਤ ਭਰ ਰਾਣੀ ਨੂੰ ਆਰਾਮ ਕਰਨ ਦਿੱਤਾ ਗਿਆ ਤੇ ਅਰਜੁਨ ਨੇ ਉਸਨੂੰ ਹਰ ਤਰ੍ਹਾਂ ਦੀ ਮਦਦ ਕਰਨ ਦਾ ਵਾਅਦਾ ਕੀਤਾ। ਅਗਲੇ ਦਿਨ ਉਸਨੇ ਰਾਣੀ ਨੂੰ ਇੱਕ ਨਵੀਂ ਜ਼ਿੰਦਗੀ ਦੇਣ ਦਾ ਫੈਸਲਾ ਕੀਤਾ। ਅਗਲੇ ਦਿਨ ਉਸਨੇ ਰਾਣੀ ਦਾ ਇੱਕ ਵਧੀਆ ਸਕੂਲ ਵਿੱਚ ਦਾਖਲਾ ਕਰਵਾਇਆ, ਉਸਦੇ ਰਹਿਣ ਲਈ ਇੱਕ ਕਮਰੇ ਦਾ ਇੰਤਜ਼ਾਮ ਕੀਤਾ ਤੇ ਉਸਦੀ ਪੂਰੀ ਜ਼ਿੰਦਗੀ ਨੂੰ ਬਦਲਣ ਦਾ ਕੰਮ ਸ਼ੁਰੂ ਕੀਤਾ। ਪਰ ਰਾਣੀ ਦਾ ਦਿਲ ਹਜੇ ਵੀ ਟੁੱਟ ਚੁੱਕਿਆ ਸੀ। ਉਹ ਪਹਿਲਾਂ ਵਾਂਗ ਖੁਸ਼ ਨਹੀਂ ਸੀ। ਸਕੂਲ ਵਿੱਚ ਵੀ ਉਹ ਜ਼ਿਆਦਾ ਨਹੀਂ ਘੁਲ-ਮਿਲ ਪਾਈ, ਕਿਉਂਕਿ ਉਸਦੇ ਅੰਦਰ ਗਹਿਰੇ ਜ਼ਖ਼ਮ ਸੀ। ਹਾਲਾਂਕਿ ਅਰਜਨ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਜਾਣਦਾ ਸੀ ਕਿ ਰਾਣੀ ਨੂੰ ਆਪਣੇ ਦੁੱਖਾਂ ਤੋਂ ਬਾਹਰ ਨਿਕਲਣ ਤੋਂ ਸਮਾਂ ਲੱਗੇਗਾ। ਦਿਨ ਬੀਤਦੇ ਗਏ ਤੇ ਇੱਕ ਸਾਲ ਬਾਅਦ ਰਾਣੀ ਨੇ ਹੌਲੀ-ਹੌਲੀ ਖੁਦ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਉਸਨੇ ਅਰਜੁਨ ਨੂੰ ਧੰਨਵਾਦ ਕਿਹਾ ਤੇ ਕਿਹਾ, "ਤੁਸੀਂ ਮੇਰੀ ਜ਼ਿੰਦਗੀ ਬਦਲ ਦਿੱਤੀ, ਪਰ ਹੁਣ ਮੈਂ ਖੁਦ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ। ਮੈਂ ਕਿਸੇ 'ਤੇ ਨਿਰਭਰ ਨਹੀਂ ਰਹਿਣਾ ਚਾਹੁੰਦੀ।" ਅਰਜੁਨ ਨੂੰ ਇਹ ਸੁਣ ਕੇ ਥੋੜ੍ਹੀ ਹੈਰਾਨੀ ਹੋਈ, ਪਰ ਉਸਨੇ ਸਮਝਿਆ ਕਿ ਰਾਣੀ ਹੁਣ ਆਪਣੀ ਰਾਹ ਖੁਦ ਚੁਣਨਾ ਚਾਹੁੰਦੀ ਹੈ। ਅਰਜੁਨ ਨੇ ਰਾਣੀ ਦੀ ਮਦਦ ਕੀਤੀ, ਪਰ ਹੁਣ ਉਹ ਉਸਨੂੰ ਪੂਰੀ ਆਜ਼ਾਦੀ ਦੇ ਰਿਹਾ ਸੀ। ਕਈ ਮਹੀਨਿਆਂ ਬਾਅਦ ਰਾਣੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਉਸਨੇ ਅਰਜੁਨ ਨੂੰ ਮਿਲਣ ਦੇ ਲਈ ਇੱਕ ਦਿਨ ਦਾ ਸਮਾਂ ਮੰਗਿਆ। ਅਰਜੁਨ ਥੋੜ੍ਹਾ ਹੈਰਾਨ ਸੀ, ਪਰ ਉਸਨੇ ਰਾਣੀ ਨੂੰ ਮਿਲਣ ਦਾ ਸਮਾਂ ਦਿੱਤਾ। ਜਦੋਂ ਰਾਣੀ ਅਰਜੁਨ ਨੂੰ ਮਿਲਣ ਆਈ, ਤਾਂ ਉਹ ਕਿਸੇ ਹੋਰ ਰੂਪ ਵਿੱਚ ਸੀ। ਉਸ ਦੀਆਂ ਅੱਖਾਂ ਵਿੱਚ ਆਤਮ-ਵਿਸ਼ਵਾਸ ਸੀ ਤੇ ਉਸ ਦੀ ਮੁਸਕਾਨ ਵਿੱਚ ਹੁਣ ਇੱਕ ਅਲੱਗ ਹੀ ਚਮਕ ਸੀ। ਰਾਣੀ ਨੇ ਅਰਜੁਨ ਨੂੰ ਕਿਹਾ, "ਤੁਸੀਂ ਮੈਨੂੰ ਮੇਰੀ ਜ਼ਿੰਦਗੀ ਵਿੱਚ ਬਹੁਤ ਕੁਝ ਦਿੱਤਾ, ਪਰ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੀ ਮਿਹਨਤ ਦੇ ਨਾਲ ਅੱਗੇ ਵਧਾਂ। ਮੈਨੂੰ ਇੱਕ ਮੌਕਾ ਚਾਹੀਦਾ ਖੁਦ ਨੂੰ ਸਾਬਤ ਕਰਨ ਦਾ।" ਅਰਜੁਨ ਨੇ ਉਸ ਦੀਆਂ ਗੱਲਾਂ ਨੂੰ ਸਮਝਿਆ ਤੇ ਕਿਹਾ, "ਰਾਣੀ, ਤੂੰ ਬਿਲਕੁਲ ਸਹੀ ਰਸਤਾ ਚੁਣਿਆ। ਮੈਂ ਹਮੇਸ਼ਾ ਤੇਰੇ ਨਾਲ ਹਾਂ।" ਪਰ ਇਹ ਤਾਂ ਸਿਰਫ਼ ਇੱਕ ਸ਼ੁਰੂਆਤ ਸੀ। ਰਾਣੀ ਨੇ ਜੋ ਕਦਮ ਚੁੱਕਿਆ, ਉਹ ਅਰਜੁਨ ਤੇ ਸਭ ਨੂੰ ਹੈਰਾਨ ਕਰਨ ਵਾਲਾ ਸੀ। ਅਰਜੁਨ ਦੇ ਮਨ ਵਿੱਚ ਰਾਣੀ ਦੀਆਂ ਗੱਲਾਂ ਨੇ ਹਲਚਲ ਮਚਾ ਦਿੱਤੀ ਸੀ। ਰਾਣੀ ਦਾ ਆਤਮ-ਵਿਸ਼ਵਾਸ, ਉਸ ਦੀ ਇੱਛਾ-ਸ਼ਕਤੀ ਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਜਨੂੰਨ, ਜੋ ਅਰਜੁਨ ਨੂੰ ਹੈਰਾਨ ਕਰ ਰਿਹਾ ਸੀ। ਇੱਕ ਸਾਲ ਪਹਿਲਾਂ ਜਿਸ ਲੜਕੀ ਨੇ ਉਸਨੂੰ ਸੜਕ ਕਿਨਾਰੇ ਬੇਜਾਨ ਤੇ ਉਦਾਸ ਦੇਖਿਆ ਸੀ, ਅੱਜ ਉਹੀ ਲੜਕੀ ਉਸ ਦੇ ਸਾਹਮਣੇ ਖੜ੍ਹੀ ਸੀ, ਜਿਸ ਵਿੱਚ ਇੱਕ ਨਵੀਂ ਉਮੀਦ, ਇੱਕ ਨਵੀਂ ਤਾਕਤ ਸੀ। ਅਰਜੁਨ ਨੂੰ ਲੱਗਿਆ ਕਿ ਹਜੇ ਰਾਣੀ ਦੀ ਕਹਾਣੀ ਸਿਰਫ਼ ਸ਼ੁਰੂ ਹੋਈ ਹੈ ਤੇ ਹਜੇ ਬਹੁਤ ਕੁਝ ਬਾਕੀ ਹੈ। ਰਾਣੀ ਦੇ ਸ਼ਬਦ ਉਸ ਦੇ ਦਿਮਾਗ ਵਿੱਚ ਗੂੰਜ ਰਹੇ ਸੀ, "ਮੈਨੂੰ ਇੱਕ ਮੌਕਾ ਚਾਹੀਦਾ, ਮੈਂ ਖੁਦ ਨੂੰ ਸਾਬਤ ਕਰਨਾ ਚਾਹੁੰਦੀ ਹਾਂ।" ਅਰਜੁਨ ਨੇ ਉਸਨੂੰ ਇੱਕ ਚੁੱਪ ਹੋ ਕੇ ਸੁਣਿਆ ਤੇ ਫਿਰ ਉਸ ਦਾ ਦਿਲ ਭਰ ਆਇਆ। ਉਸਨੇ ਰਾਣੀ ਨੂੰ ਪੂਰੀ ਦੁਨੀਆ ਦੇਣ ਦਾ ਵਾਅਦਾ ਕੀਤਾ ਸੀ, ਪਰ ਰਾਣੀ ਹੁਣ ਖੁਦ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਸੀ। "ਠੀਕ ਹੈ ਰਾਣੀ," ਅਰਜੁਨ ਨੇ ਗਹਿਰਾ ਸਾਹ ਲਿਆ ਤੇ ਮੁਸਕਰਾਉਂਦੇ ਹੋਏ ਕਿਹਾ, "ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਤੂੰ ਜਿੱਥੇ ਵੀ ਜਾਣਾ ਚਾਹਵੇਂ, ਮੈਂ ਤੇਰੇ ਨਾਲ ਹਾਂ। ਪਰ ਯਾਦ ਰੱਖਣਾ, ਤੂੰ ਆਪਣਾ ਰਸਤਾ ਖੁਦ ਚੁਣ ਰਹੀ ਏਂ ਤੇ ਇਸਦਾ ਮਤਲਬ ਇਹ ਨਹੀਂ ਕਿ ਤੂੰ ਇਕੱਲੀ ਏਂ। ਮੈਂ ਹਮੇਸ਼ਾ ਤੇਰੇ ਨਾਲ ਹਾਂ, ਤੇਰੀ ਮਦਦ ਕਰਨ ਦੇ ਲਈ।" ਰਾਣੀ ਨੇ ਸਿਰ ਝੁਕਾਇਆ ਤੇ ਹਲਕੀ ਜਿਹੀ ਮੁਸਕਾਨ ਦੇ ਨਾਲ ਕਿਹਾ, "ਧੰਨਵਾਦ, ਅਰਜੁਨ ਸਰ। ਮੈਂ ਜਾਣਦੀ ਹਾਂ ਕਿ ਤੁਸੀਂ ਮੈਨੂੰ ਕੁਝ ਇੱਦਾਂ ਦਾ ਦਿੱਤਾ ਜੋ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ, ਪਰ ਹੁਣ ਮੈਂ ਖੁਦ 'ਤੇ ਵਿਸ਼ਵਾਸ ਕਰਨਾ ਚਾਹੁੰਦੀ ਹਾਂ।" ਅਰਜੁਨ ਨੂੰ ਇਹ ਸੁਣ ਕੇ ਥੋੜ੍ਹੀ ਚਿੰਤਾ ਹੋਈ, ਕਿਉਂਕਿ ਉਸਨੂੰ ਡਰ ਸੀ ਕਿ ਕਿਤੇ ਰਾਣੀ ਖੁਦ ਨੂੰ ਗਵਾ ਨਾ ਦੇਵੇ। ਪਰ ਉਸਨੇ ਆਪਣੇ ਡਰ ਨੂੰ ਆਪਣੇ ਅੰਦਰ ਦਬਾ ਲਿਆ ਤੇ ਰਾਣੀ ਨੂੰ ਇੱਕ ਮੌਕਾ ਦਿੱਤਾ। ਰਾਣੀ ਹੁਣ ਆਪਣੀ ਜ਼ਿੰਦਗੀ ਨੂੰ ਆਪਣੀਆਂ ਸ਼ਰਤਾਂ 'ਤੇ ਜਿਉਣਾ ਚਾਹੁੰਦੀ ਸੀ ਤੇ ਅਰਜੁਨ ਜਾਣਦਾ ਸੀ ਕਿ ਜੇ ਉਸਨੇ ਹੁਣ ਰਾਣੀ ਨੂੰ ਅੱਗੇ ਵਧਣ ਤੋਂ ਰੋਕਿਆ, ਤਾਂ ਫਿਰ ਉਹ ਕਦੇ ਵੀ ਪੂਰੀ ਤਰ੍ਹਾਂ ਆਪਣੇ ਪੈਰਾਂ 'ਤੇ ਖੜ੍ਹੀ ਨਹੀਂ ਹੋ ਸਕੇਗੀ। ਰਾਣੀ ਨੇ ਇੱਕ ਨਵਾਂ ਰਸਤਾ ਚੁਣਿਆ। ਉਸਨੇ ਕੁਝ ਮਹੀਨਿਆਂ ਦੇ ਲਈ ਇੱਕ ਛੋਟੀ ਜਿਹੀ ਨੌਕਰੀ ਦੀ ਭਾਲ ਕੀਤੀ। ਇਹ ਨੌਕਰੀ ਕਿਸੇ ਵੱਡੇ ਆਫ਼ਿਸ ਵਿੱਚ ਨਹੀਂ ਸੀ, ਬਲਕਿ ਇੱਕ ਛੋਟੇ ਜਿਹੇ ਕੈਫੇ ਵਿੱਚ ਸੀ। ਉੱਥੇ ਉਸਨੂੰ ਬਹੁਤ ਸਖ਼ਤ ਮਿਹਨਤ ਕਰਨੀ ਪੈਂਦੀ, ਪਰ ਇਹੀ ਉਹ ਕੰਮ ਸੀ ਜੋ ਉਸਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਵਿੱਚ ਮਦਦ ਕਰੇਗਾ।
ਰਾਣੀ ਨੇ ਖੁਦ ਨਾਲ ਵਾਅਦਾ ਕੀਤਾ ਕਿ ਹੁਣ ਉਹ ਖੁਦ ਕਮਜ਼ੋਰ ਨਹੀਂ। ਉਸਨੇ ਖੁਦ ਨੂੰ ਪੂਰੀ ਦੁਨੀਆ ਵਿੱਚ ਸਾਬਿਤ ਕਰਨਾ ਸੀ। ਹਰ ਦਿਨ ਰਾਣੀ ਸਵੇਰੇ-ਸਵੇਰੇ ਉੱਠ ਕੇ ਕੈਫੇ ਵਿੱਚ ਜਾਂਦੀ, ਉੱਥੇ ਭਾਂਡੇ ਧੋਂਦੀ, ਚਾਹ ਬਣਾਉਂਦੀ ਤੇ ਕਸਟਮਰਾਂ ਨੂੰ ਸਰਵ ਕਰਦੀ। ਸ਼ੁਰੂਆਤ ਵਿੱਚ ਉਸਨੂੰ ਬਹੁਤ ਮੁਸ਼ਕਲਾਂ ਆਈਆਂ, ਕਿਉਂਕਿ ਉਸਦੇ ਕੋਲ ਵਧੀਆ ਕੱਪੜੇ ਨਹੀਂ ਸੀ ਤੇ ਨਾ ਹੀ ਵਧੀਆ ਜੁੱਤੀ-ਜੋੜਾ ਸੀ। ਪਰ ਫਿਰ ਵੀ ਉਸਨੇ ਹਾਰ ਨਹੀਂ ਮੰਨੀ। ਹੌਲੀ-ਹੌਲੀ ਉਸਨੇ ਆਪਣੇ ਕੰਮ ਵਿੱਚ ਸਫਲਤਾ ਹਾਸਲ ਕੀਤੀ ਤੇ ਉਸਦੀ ਮਿਹਨਤ ਨੇ ਸਭ ਦਾ ਧਿਆਨ ਖਿੱਚ ਲਿਆ। ਕੈਫੇ ਦਾ ਮਾਲਕ, ਜੋ ਇੱਕ ਬਹੁਤ ਚੰਗਾ ਇਨਸਾਨ ਸੀ, ਉਸਨੇ ਰਾਣੀ ਦੇ ਕੰਮ ਵਿੱਚ ਬਹੁਤ ਮਦਦ ਕੀਤੀ। ਉਸਨੇ ਰਾਣੀ ਨੂੰ ਕਿਹਾ, "ਤੂੰ ਬਹੁਤ ਮਿਹਨਤੀ ਐਂ ਬੇਟਾ, ਇੱਕ ਦਿਨ ਤੂੰ ਬਹੁਤ ਵੱਡਾ ਕੰਮ ਕਰੇਂਗੀ, ਮੈਨੂੰ ਪੂਰਾ ਯਕੀਨ ਹੈ।" ਰਾਣੀ ਦੀਆਂ ਅੱਖਾਂ ਵਿੱਚ ਚਮਕ ਸੀ। ਉਹ ਜਾਣਦੀ ਸੀ ਕਿ ਇਹ ਉਸਦੀ ਸ਼ੁਰੂਆਤ ਹੈ, ਹੁਣ ਉਸਨੂੰ ਸਿਰਫ਼ ਖੁਦ 'ਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਸੀ। ਤੇ ਹੌਲੀ-ਹੌਲੀ ਉਸਨੂੰ ਇਸ ਛੋਟੇ ਜਿਹੇ ਕੈਫੇ ਵਿੱਚ ਕਈ ਦੋਸਤ ਮਿਲ ਗਏ। ਇਹਨਾਂ ਦੋਸਤਾਂ ਤੋਂ ਉਹ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਦੀ। ਉਹਨੂੰ ਦੇਖ ਕੇ ਉਸਨੂੰ ਅਹਿਸਾਸ ਹੋਇਆ ਕਿ ਜੇ ਉਹ ਖੁਦ 'ਤੇ ਮਿਹਨਤ ਕਰਦੀ ਹੈ, ਤਾਂ ਉਹ ਵੀ ਕਿਸੇ ਦਿਨ ਇੱਕ ਵੱਡਾ ਨਾਮ ਬਣਾ ਸਕਦੀ ਹੈ। ਕੁਝ ਮਹੀਨਿਆਂ ਬਾਅਦ ਅਰਜੁਨ ਨੇ ਰਾਣੀ ਨੂੰ ਫ਼ੋਨ ਕੀਤਾ। ਉਹ ਜਾਣਦਾ ਸੀ ਕਿ ਰਾਣੀ ਹੁਣ ਆਪਣੇ ਨਵੇਂ ਰਸਤੇ 'ਤੇ ਤੁਰ ਪਈ ਹੈ। ਪਰ ਉਹ ਇਹ ਵੀ ਜਾਣਦਾ ਸੀ ਕਿ ਹੁਣ ਰਾਣੀ ਨੂੰ ਕੁਝ ਵੱਡਾ ਕਰਨ ਦਾ ਮੌਕਾ ਮਿਲ ਸਕਦਾ ਸੀ। "ਰਾਣੀ, ਤੂੰ ਮੈਨੂੰ ਮਿਲਣਾ ਚਾਹੇਂਗੀ?" ਅਰਜੁਨ ਨੇ ਫ਼ੋਨ 'ਤੇ ਪੁੱਛਿਆ। "ਜੀ ਸਰ, ਬਿਲਕੁਲ," ਰਾਣੀ ਨੇ ਕਿਹਾ। ਅਰਜੁਨ ਨੇ ਉਸਨੂੰ ਆਪਣੇ ਆਫ਼ਿਸ ਵਿੱਚ ਬੁਲਾਇਆ। ਰਾਣੀ ਜਦੋਂ ਅਰਜੁਨ ਦੇ ਆਫ਼ਿਸ ਪਹੁੰਚੀ ਤਾਂ ਉਹ ਪਹਿਲਾਂ ਵਾਂਗ ਨਹੀਂ ਸੀ। ਉਸਦੀਆਂ ਅੱਖਾਂ ਵਿੱਚ ਆਤਮ-ਵਿਸ਼ਵਾਸ ਸੀ ਤੇ ਉਸਦੇ ਚਿਹਰੇ 'ਤੇ ਮੁਸਕਾਨ ਸੀ। ਅਰਜੁਨ ਨੇ ਦੇਖਿਆ ਕਿ ਉਹ ਲੜਕੀ ਹੁਣ ਪੂਰੀ ਤਰ੍ਹਾਂ ਨਾਲ ਬਦਲ ਚੁੱਕੀ ਸੀ। "ਕੀ ਹਾਲ ਹੈ ਰਾਣੀ?" ਅਰਜੁਨ ਨੇ ਉਸਨੂੰ ਦੇਖ ਕੇ ਕਿਹਾ। "ਸਭ ਠੀਕ ਹੈ। ਮੈਨੂੰ ਇੱਥੇ ਆਉਣ ਤੋਂ ਬਾਅਦ ਬਹੁਤ ਕੁਝ ਸਮਝ ਵਿੱਚ ਆਇਆ। ਹੁਣ ਮੈਨੂੰ ਲੱਗਦਾ ਹੈ ਕਿ ਮੈਨੂੰ ਖੁਦ 'ਤੇ ਭਰੋਸਾ ਕਰਨਾ ਚਾਹੀਦਾ।" ਰਾਣੀ ਨੇ ਮੁਸਕਰਾਉਂਦੇ ਹੋਏ ਕਿਹਾ। "ਇਹ ਸੁਣ ਕੇ ਮੈਨੂੰ ਖੁਸ਼ੀ ਹੋਈ। ਪਰ ਰਾਣੀ, ਜੋ ਤੂੰ ਮਿਹਨਤ ਕੀਤੀ ਹੈ, ਉਹ ਮੈਨੂੰ ਬਹੁਤ ਪ੍ਰੇਰਿਤ ਕਰਦੀ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਮਿਹਨਤ ਨੂੰ ਹੋਰ ਅੱਗੇ ਵਧਾਵੇਂ। ਮੈਂ ਤੇਰੇ ਲਈ ਇੱਕ ਬਹੁਤ ਵੱਡਾ ਮੌਕਾ ਲੈ ਕੇ ਆਇਆ ਹਾਂ।" ਰਾਣੀ ਨੇ ਥੋੜ੍ਹੀ ਜਿਹੀ ਹੈਰਾਨੀ ਨਾਲ ਪੁੱਛਿਆ, "ਕੀ ਮਤਲਬ ਹੈ ਅਰਜੁਨ ਸਰ?" ਅਰਜੁਨ ਨੇ ਇੱਕ ਪਲ ਰੁਕ ਕੇ ਕਿਹਾ, "ਮੈਂ ਇੱਕ ਬਹੁਤ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਨਾਲ ਕੰਮ ਕਰੇਂ। ਤੂੰ ਮੇਰੀ ਟੀਮ ਵਿੱਚ ਇੱਕ ਅਹਿਮ ਮੈਂਬਰ ਬਣ ਸਕਦੀ ਐਂ।" ਇਹ ਸੁਣ ਰਾਣੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਇਹ ਉਹ ਮੌਕਾ ਸੀ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਇਹ ਉਹ ਮੌਕਾ ਸੀ ਜਿਸ ਨਾਲ ਉਹ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾ ਸਕਦੀ ਸੀ। ਪਰ ਫਿਰ ਵੀ ਰਾਣੀ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ। "ਕੀ ਸਰ, ਤੁਸੀਂ ਸੱਚਮੁੱਚ ਮੇਰੇ 'ਤੇ ਵਿਸ਼ਵਾਸ ਕਰਦੇ ਹੋ?" ਰਾਣੀ ਨੇ ਥੋੜ੍ਹਾ ਸੰਕੋਚ ਕਰਦੇ ਹੋਏ ਪੁੱਛਿਆ। "ਬਿਲਕੁਲ ਰਾਣੀ," ਅਰਜੁਨ ਨੇ ਉੱਤਰ ਦਿੱਤਾ। "ਤੂੰ ਇਹ ਸਾਬਿਤ ਕਰ ਦਿੱਤਾ ਕਿ ਤੂੰ ਮਿਹਨਤ ਕਰ ਸਕਦੀ ਐਂ। ਹੁਣ ਤੈਨੂੰ ਆਪਣੀ ਕਾਬਲੀਅਤ ਸਾਬਤ ਕਰਨ ਦਾ ਮੌਕਾ ਮਿਲੇਗਾ।" ਰਾਣੀ ਨੇ ਇੱਕ ਲੰਬਾ ਗਹਿਰਾ ਸਾਹ ਲਿਆ ਤੇ ਫਿਰ ਉਸਨੇ ਫੈਸਲਾ ਕੀਤਾ ਕਿ ਉਹ ਅਰਜੁਨ ਦੀ ਗੱਲ ਮੰਨੇਗੀ। ਉਸਨੇ ਕਿਹਾ, "ਮੈਂ ਤਿਆਰ ਹਾਂ।" ਤੇ ਫਿਰ ਰਾਣੀ ਨੇ ਅਰਜੁਨ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਵੀ ਪਹਿਲਾਂ ਤੋਂ ਕਿਤੇ ਜ਼ਿਆਦਾ ਨਿਪੁੰਨ, ਆਤਮ-ਵਿਸ਼ਵਾਸ ਤੇ ਪ੍ਰੇਰਿਤ ਸੀ। ਅਰਜੁਨ ਨੇ ਰਾਣੀ ਨੂੰ ਉਸਦੇ ਅਹੁਦੇ 'ਤੇ ਰੱਖਿਆ, ਜਿੱਥੇ ਉਹ ਬਿਜ਼ਨਸ ਦੇ ਹਰ ਪਹਿਲੂ ਨੂੰ ਸਮਝ ਸਕਦੀ ਸੀ। ਹੌਲੀ-ਹੌਲੀ ਰਾਣੀ ਨੇ ਆਪਣੇ ਕੰਮ ਵਿੱਚ ਕਾਮਯਾਬੀ ਹਾਸਲ ਕੀਤੀ। ਉਹ ਬਹੁਤ ਮਿਹਨਤ ਕਰਨ ਲੱਗੀ ਤੇ ਹੌਲੀ-ਹੌਲੀ ਉਸਦੀ ਪਹਿਚਾਣ ਬਣਨੀ ਸ਼ੁਰੂ ਹੋ ਗਈ। ਪਰ ਇਸ ਸਫ਼ਰ ਵਿੱਚ ਰਾਣੀ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸਨੂੰ ਕਈ ਵਾਰ ਲੱਗਿਆ ਕਿ ਉਹ ਇਹ ਰਸਤਾ ਛੱਡ ਦੇਵੇ, ਪਰ ਅਰਜੁਨ ਦੀ ਮਦਦ ਨਾਲ ਉਸਨੇ ਫਿਰ ਤੋਂ ਖੜ੍ਹੇ ਹੋਣ ਦੀ ਹਿੰਮਤ ਪਾਈ। ਅਰਜੁਨ ਨੇ ਕਦੇ ਵੀ ਉਸਨੂੰ ਇਕੱਲਾ ਨਹੀਂ ਛੱਡਿਆ ਤੇ ਹਰ ਮੋੜ 'ਤੇ ਉਸਦਾ ਸਾਥ ਦਿੱਤਾ। ਇੱਕ ਦਿਨ ਰਾਣੀ ਨੂੰ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪਿਆ। ਅਰਜੁਨ ਦੇ ਖ਼ਿਲਾਫ਼ ਇੱਕ ਵੱਡੀ ਪ੍ਰਤੀਯੋਗਿਤਾ ਆ ਗਈ ਸੀ ਤੇ ਰਾਣੀ ਨੇ ਪੂਰੀ ਮਿਹਨਤ ਨਾਲ ਅਰਜੁਨ ਦਾ ਸਾਥ ਦੇਣਾ ਸੀ। ਇਹ ਉਹਨਾਂ ਦੇ ਰਿਸ਼ਤੇ ਲਈ ਇੱਕ ਬਹੁਤ ਵੱਡਾ ਮੋੜ ਸੀ। ਰਾਣੀ ਹੁਣ ਆਪਣੇ ਜੀਵਨ ਦੇ ਸਭ ਤੋਂ ਵੱਡੇ ਸੰਘਰਸ਼ ਵਿੱਚੋਂ ਗੁਜ਼ਰ ਰਹੀ ਸੀ। ਅਰਜੁਨ ਦੀ ਕੰਪਨੀ ਵਿੱਚ ਉਸਨੂੰ ਇੱਕ ਅਹਿਮ ਜ਼ਿੰਮੇਵਾਰੀ ਮਿਲੀ ਸੀ ਤੇ ਉਸਨੇ ਉਸ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ ਤੇ ਇਮਾਨਦਾਰੀ ਨਾਲ ਪੂਰਾ ਕਰਨ ਲਈ ਠਾਣ ਲਿਆ ਸੀ। ਪਰ ਰਾਣੀ ਨੂੰ ਹੁਣ ਇੱਕ ਇੱਦਾਂ ਦਾ ਮੌਕਾ ਮਿਲਿਆ ਜੋ ਉਸਦੀ ਪੂਰੀ ਮਿਹਨਤ ਨੂੰ ਪਰਖਣ ਵਾਲਾ ਸੀ। ਇੱਕ ਬਹੁਤ ਵੱਡਾ ਕਾਰਪੋਰੇਟ ਪ੍ਰੋਜੈਕਟ ਸਾਹਮਣੇ ਸੀ, ਜਿਸ ਵਿੱਚ ਅਰਜੁਨ ਦੀ ਕੰਪਨੀ ਤੇ ਦੂਜੀ ਕੰਪਨੀ ਵਿੱਚ ਮੁਕਾਬਲਾ ਸੀ। ਰਾਣੀ ਨੇ ਇਸ ਪ੍ਰੋਜੈਕਟ ਵਿੱਚ ਅਰਜੁਨ ਦੇ ਲਈ ਕੰਮ ਕਰਨਾ ਸੀ, ਪਰ ਕੀ ਉਹ ਇਸ ਮੌਕੇ ਨੂੰ ਸਹੀ ਤਰੀਕੇ ਨਾਲ ਸੰਭਾਲ ਪਾਵੇਗੀ? ਰਾਣੀ ਤੇ ਅਰਜੁਨ ਦੋਵੇਂ ਹੀ ਜਾਣਦੇ ਸੀ ਕਿ ਇਸ ਪ੍ਰੋਜੈਕਟ ਦੀ ਜਿੱਤ ਨਾਲ ਨਾ ਸਿਰਫ਼ ਕੰਪਨੀ ਦਾ ਭਵਿੱਖ ਤੈਅ ਹੋਵੇਗਾ, ਬਲਕਿ ਰਾਣੀ ਦਾ ਵੀ ਕਰੀਅਰ ਤੇ ਆਤਮ-ਵਿਸ਼ਵਾਸ ਇਸ 'ਤੇ ਨਿਰਭਰ ਕਰੇਗਾ। ਰਾਣੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਉਹ ਇਸ ਪ੍ਰੋਜੈਕਟ ਦੇ ਲਈ ਇੱਕ ਨਵੀਂ ਰਣਨੀਤੀ ਤਿਆਰ ਕਰੇ, ਜੋ ਕੰਪਨੀ ਦੇ ਲਈ ਫਾਇਦੇਮੰਦ ਹੋਵੇ। ਇਹ ਕੰਮ ਬਹੁਤ ਔਖਾ ਸੀ, ਕਿਉਂਕਿ ਦੂਜੀ ਕੰਪਨੀ ਦੇ ਕੋਲ ਉਹ ਸਭ ਕੁਝ ਸੀ, ਅਨੁਭਵ, ਸਾਧਨ ਤੇ ਇੱਕ ਟੀਮ ਸੀ, ਜੋ ਪਹਿਲਾਂ ਤੋਂ ਹੀ ਤਿਆਰ ਸੀ। ਰਾਣੀ ਨੇ ਪੂਰੀ ਮਿਹਨਤ ਨਾਲ ਕੰਮ ਕਰਨਾ ਸ਼ੁਰੂ ਕੀਤਾ। ਉਸਨੇ ਮਾਰਕੀਟ ਦੀ ਪੂਰੀ research ਕੀਤੀ, ਗ੍ਰਾਹਕਾਂ ਦੇ ਫੀਡਬੈਕ ਨੂੰ ਸਮਝਿਆ ਤੇ ਫਿਰ ਇੱਕ ਮਜ਼ਬੂਤ ਯੋਜਨਾ ਬਣਾਈ। ਪਰ ਜਦੋਂ ਉਸਨੇ ਆਪਣੀ ਯੋਜਨਾ ਅਰਜੁਨ ਦੇ ਸਾਹਮਣੇ ਰੱਖੀ ਤਾਂ ਉਹ ਥੋੜ੍ਹੀ ਨਰਵਸ ਸੀ। ਇਹ ਉਸਦਾ ਪਹਿਲਾ ਵੱਡਾ ਪ੍ਰੋਜੈਕਟ ਸੀ ਤੇ ਉਸਨੂੰ ਇਹ ਡਰ ਸੀ ਕਿ ਉਸਦੀ ਯੋਜਨਾ ਕਿਤੇ ਅਸਫਲ ਨਾ ਹੋ ਜਾਵੇ। ਅਰਜੁਨ ਸਰ, ਮੈਂ ਬਹੁਤ ਮਿਹਨਤ ਕੀਤੀ ਹੈ। ਇਹ ਮੇਰੀ ਸਭ ਤੋਂ ਮਹੱਤਵਪੂਰਨ ਯੋਜਨਾ ਹੈ। ਮੈਂ ਜਾਣਦੀ ਹਾਂ ਇਸ ਵਿੱਚ ਰਿਸਕ ਹੈ, ਪਰ ਜੇ ਅਸੀਂ ਇਸਨੂੰ ਸਹੀ ਤਰੀਕੇ ਨਾਲ ਅੰਜਾਮ ਦੇਵਾਂਗੇ ਤਾਂ ਅਸੀਂ ਜਿੱਤ ਸਕਦੇ ਹਾਂ। ਰਾਣੀ ਨੇ ਆਪਣਾ ਪ੍ਰਸਤਾਵ ਅਰਜੁਨ ਦੇ ਸਾਹਮਣੇ ਰੱਖਿਆ। ਅਰਜੁਨ ਨੇ ਧਿਆਨ ਨਾਲ ਉਸਦੀ ਯੋਜਨਾ ਨੂੰ ਸੁਣਿਆ ਤੇ ਫਿਰ ਕੁਝ ਪਲ ਸੋਚਣ ਤੋਂ ਬਾਅਦ ਬੋਲਿਆ, ਰਾਣੀ, ਤੇਰੀ ਯੋਜਨਾ ਬਹੁਤ ਵਧੀਆ ਹੈ, ਪਰ ਇਸ ਖੇਡ ਵਿੱਚ ਸਿਰਫ਼ ਯੋਜਨਾ ਹੀ ਨਹੀਂ, ਬਲਕਿ ਵਿਸ਼ਵਾਸ ਵੀ ਓਨਾ ਹੀ ਮਹੱਤਵਪੂਰਨ ਹੈ। ਤੂੰ ਬਹੁਤ ਸਹੀ ਦਿਸ਼ਾ ਵਿੱਚ ਕੰਮ ਕੀਤਾ ਹੈ। ਹੁਣ ਸਾਨੂੰ ਇਸ ਨੂੰ ਲਾਗੂ ਕਰਨ ਦੀ ਯੋਜਨਾ ਬਣਾਉਣੀ ਪਵੇਗੀ। ਰਾਣੀ ਨੇ ਗਹਿਰੀ ਸਾਹ ਲਈ, ਪਰ ਉਸਦੇ ਅੰਦਰ ਦਾ ਡਰ ਹੌਲੀ-ਹੌਲੀ ਆਤਮ-ਵਿਸ਼ਵਾਸ ਵਿੱਚ ਬਦਲਣ ਲੱਗਿਆ। ਅਰਜੁਨ ਦੇ ਸ਼ਬਦਾਂ ਨੇ ਉਸਨੂੰ ਇਹ ਅਹਿਸਾਸ ਕਰਵਾਇਆ ਕਿ ਉਹ ਸਿਰਫ਼ ਇੱਕ ਯੋਜਨਾ ਨਹੀਂ, ਬਲਕਿ ਆਪਣੀ ਸਖ਼ਤ ਮਿਹਨਤ ਦੇ ਨਾਲ ਇੱਕ ਨਵੀਂ ਦਿਸ਼ਾ ਤੈਅ ਕਰ ਰਹੀ ਸੀ। ਇਹ ਉਸਦੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਮੋੜ ਸੀ। ਕਈ ਹਫ਼ਤਿਆਂ ਤੱਕ ਰਾਣੀ ਨੇ ਆਪਣੇ ਪ੍ਰੋਜੈਕਟ 'ਤੇ ਕੰਮ ਕੀਤਾ। ਉਸਨੇ ਆਪਣੀ ਯੋਜਨਾ ਦੇ ਮੁਤਾਬਿਕ ਕੰਮ ਸ਼ੁਰੂ ਕੀਤਾ ਤੇ ਹੌਲੀ-ਹੌਲੀ ਉਸਦੀ ਟੀਮ ਨੇ ਵੀ ਉਸੇ ਦਿਸ਼ਾ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਜਿਵੇਂ ਹੀ ਪ੍ਰੋਜੈਕਟ ਅੱਗੇ ਵਧਿਆ, ਤਾਂ ਰਾਣੀ ਦੇ ਸਾਹਮਣੇ ਕਈ ਨਵੀਂ ਸਮੱਸਿਆ ਆਈ। ਯੋਜਨਾ ਵਿੱਚ ਬਦਲਾਅ, ਸਾਧਨਾਂ ਦੀ ਕਮੀ, ਸਮੇਂ ਦੀ ਪਾਬੰਦੀ ਤੇ ਸਾਹਮਣੇ ਵਾਲੀ ਕੰਪਨੀ ਦੀ ਤੇਜ਼ੀ ਨਾਲ ਵਧਦੀ ਹੋਈ ਤਾਕਤ, ਇਹ ਸਭ ਚੀਜ਼ਾਂ ਨੇ ਰਾਣੀ ਨੂੰ ਮਾਨਸਿਕ ਤੇ ਸਰੀਰਕ ਤੌਰ 'ਤੇ ਥਕਾ ਦਿੱਤਾ ਸੀ। ਉਹ ਆਫ਼ਿਸ ਵਿੱਚ ਦੇਰ ਰਾਤ ਤੱਕ ਕੰਮ ਕਰ ਰਹੀ ਸੀ। ਅਰਜੁਨ ਉਸਦੇ ਕੋਲ ਆਇਆ। "ਰਾਣੀ, ਤੂੰ ਠੀਕ ਐਂ?" ਅਰਜੁਨ ਨੇ ਪੁੱਛਿਆ, ਕਿਉਂਕਿ ਰਾਣੀ ਦੀਆਂ ਥੱਕੀਆਂ ਹੋਈਆਂ ਅੱਖਾਂ ਤੇ ਚਿਹਰੇ ਦੀ ਚਿੰਤਾ ਉਸਨੂੰ ਸਾਫ਼ ਦਿਖਾਈ ਦੇ ਰਹੀ ਸੀ। ਰਾਣੀ ਨੇ ਹਲਕੀ ਮੁਸਕਾਨ ਦੇ ਨਾਲ ਕਿਹਾ, "ਸਭ ਕੁਝ ਠੀਕ ਹੈ, ਅਰਜੁਨ ਸਰ, ਬੱਸ ਥੋੜ੍ਹਾ ਹੋਰ ਸਮਾਂ ਚਾਹੀਦਾ ਮੈਨੂੰ, ਸਭ ਕੁਝ ਸੰਭਲ ਜਾਵੇਗਾ।" ਪਰ ਅਰਜੁਨ ਨੇ ਦੇਖਿਆ ਕਿ ਰਾਣੀ ਥੱਕ ਚੁੱਕੀ ਹੈ। "ਜੇ ਤੈਨੂੰ ਮਦਦ ਦੀ ਜ਼ਰੂਰਤ ਹੋਵੇ ਤਾਂ ਮੈਂ ਇੱਥੇ ਹੀ ਹਾਂ।" ਰਾਣੀ ਨੇ ਸਿਰ ਝੁਕਾ ਲਿਆ। ਉਹ ਜਾਣਦੀ ਸੀ ਕਿ ਅਰਜੁਨ ਨੇ ਹਮੇਸ਼ਾ ਉਸਦਾ ਸਾਥ ਦਿੱਤਾ ਹੈ, ਪਰ ਹੁਣ ਉਸਨੇ ਖੁਦ 'ਤੇ ਵਿਸ਼ਵਾਸ ਕਰਨਾ ਸੀ। "ਮੈਂ ਸਹੀ ਕਰ ਰਹੀ ਹਾਂ, ਮੈਨੂੰ ਬੱਸ ਕੁਝ ਹੋਰ ਸਮਾਂ ਚਾਹੀਦਾ।" ਅਰਜੁਨ ਨੇ ਰਾਣੀ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਮੈਂ ਜਾਣਦਾ ਹਾਂ ਕਿ ਤੂੰ ਸਭ ਕੁਝ ਕਰ ਸਕਦੀ ਐਂ। ਬੱਸ ਯਾਦ ਰੱਖੀਂ, ਸਹੀ ਸਮੇਂ 'ਤੇ ਸਹੀ ਫੈਸਲਾ ਲੈਣਾ ਜ਼ਰੂਰੀ ਹੈ।" ਪ੍ਰੋਜੈਕਟ ਦੇ ਆਖਰੀ ਦਿਨਾਂ ਵਿੱਚ ਰਾਣੀ ਨੂੰ ਇੱਕ ਵੱਡਾ ਝਟਕਾ ਲੱਗਿਆ। ਦੂਜੀ ਕੰਪਨੀ ਨੇ ਅਚਾਨਕ ਇੱਕ ਨਵਾਂ ਕਦਮ ਚੁੱਕਿਆ।
ਜਿਸ ਨਾਲ ਰਾਣੀ ਦੀ ਪੂਰੀ ਯੋਜਨਾ ਨੂੰ ਖ਼ਤਰਾ ਹੋ ਗਿਆ। ਪਰ ਉਹ ਸਿਰਫ਼ ਇੱਕ ਰਣਨੀਤੀ 'ਤੇ ਕੰਮ ਕਰ ਰਹੀ ਸੀ, ਜੋ ਰਾਣੀ ਨੇ ਸੋਚਿਆ ਸੀ ਕਿ ਉਹ ਉਸਦੀ ਕੰਪਨੀ ਦੇ ਲਈ ਬੈਸਟ ਰਹੇਗੀ। ਹੁਣ ਰਾਣੀ ਦੇ ਕੋਲ ਬਸ ਇੱਕ ਰਸਤਾ ਸੀ, ਜਾਂ ਤਾਂ ਉਹ ਬਦਲਾਵ ਕਰਦੀ ਜਾਂ ਹਾਰ ਮੰਨ ਲੈਂਦੀ। ਰਾਣੀ ਦੀਆਂ ਅੱਖਾਂ ਵਿੱਚ ਇੱਕ ਨਵਾਂ ਜੋਸ਼ ਸੀ। ਉਸਨੇ ਅਰਜੁਨ ਨੂੰ ਕਿਹਾ ਕਿ ਸਾਡੀ ਯੋਜਨਾ ਵਿੱਚ ਹੁਣ ਸਾਨੂੰ ਬਦਲਾਵ ਕਰਨਾ ਪਵੇਗਾ। ਸਾਨੂੰ ਕੁਝ ਨਵਾਂ ਕਰਨਾ ਪਵੇਗਾ। ਮੈਂ ਜਾਣਦੀ ਹਾਂ ਕਿ ਇਹ ਮੁਸ਼ਕਲ ਹੈ, ਪਰ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ। ਅਰਜੁਨ ਨੇ ਉਸਦੀਆਂ ਅੱਖਾਂ ਵਿੱਚ ਉਮੀਦ ਦੇਖੀ। "ਰਾਣੀ, ਜੇ ਤੂੰ ਕਹਿੰਦੀ ਹੈਂ ਤਾਂ ਅਸੀਂ ਇਹ ਕਰਾਂਗੇ। ਤੂੰ ਸਾਨੂੰ ਜੋ ਦਿਸ਼ਾ ਦਿਖਾਵੇਂਗੀ, ਅਸੀਂ ਤੇਰੇ ਨਾਲ ਹਾਂ।" ਰਾਣੀ ਨੇ ਪੂਰੀ ਟੀਮ ਦੇ ਨਾਲ ਮਿਲ ਕੇ ਇੱਕ ਨਵਾਂ ਪਲਾਨ ਤਿਆਰ ਕੀਤਾ। ਇਹ ਹੁਣ ਤੱਕ ਦਾ ਸਭ ਤੋਂ ਔਖਾ ਫੈਸਲਾ ਸੀ, ਪਰ ਰਾਣੀ ਨੂੰ ਇਹ ਮਹਿਸੂਸ ਹੋਇਆ ਕਿ ਇਹ ਮੌਕਾ ਉਸਨੂੰ ਆਪਣੀ ਪੂਰੀ ਕਾਬਲੀਅਤ ਦਿਖਾਉਣ ਦਾ ਸੀ। ਉਸਨੇ ਆਪਣੀ ਯੋਜਨਾ ਨੂੰ ਫਿਰ ਤੋਂ ਤਿਆਰ ਕੀਤਾ। ਇੱਥੇ ਇਸ ਵਾਰ ਉਸਨੇ ਦੂਜੀ ਕੰਪਨੀ ਤੋਂ ਇੱਕ ਕਦਮ ਅੱਗੇ ਵਧਣ ਦੇ ਲਈ ਆਪਣੇ ਸਾਰੇ ਸੰਸਾਧਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ। ਆਖਿਰਕਾਰ ਉਹ ਦਿਨ ਆ ਗਿਆ ਜਦੋਂ ਰਾਣੀ ਨੇ ਆਪਣੇ ਪ੍ਰੋਜੈਕਟ ਨੂੰ ਸਭ ਦੇ ਸਾਹਮਣੇ ਪੇਸ਼ ਕਰਨਾ ਸੀ। ਉਹ ਤਿਆਰ ਸੀ, ਪਰ ਅੰਦਰੋਂ ਥੋੜ੍ਹੀ ਘਬਰਾਈ ਹੋਈ ਸੀ। ਅੱਜ ਸਭ ਕੁਝ ਤੈਅ ਹੋਣ ਵਾਲਾ ਸੀ। ਰਾਣੀ ਨੇ ਅਰਜੁਨ ਨੂੰ ਕਿਹਾ, "ਅੱਜ ਜੋ ਹੋਵੇਗਾ, ਉਹ ਤੈਅ ਕਰੇਗਾ।" ਅਰਜੁਨ ਨੇ ਰਾਣੀ ਨੂੰ ਆਤਮ-ਵਿਸ਼ਵਾਸ ਦਿੰਦੇ ਹੋਏ ਕਿਹਾ, "ਤੂੰ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ। ਹੁਣ ਜੋ ਵੀ ਹੋਵੇਗਾ, ਉਹ ਤੇਰੀ ਮਿਹਨਤ ਦਾ ਫਲ ਹੋਵੇਗਾ।" ਜਦੋਂ ਰਾਣੀ ਨੇ ਆਪਣਾ ਪ੍ਰੋਜੈਕਟ ਸਭ ਨੂੰ ਦੱਸਣਾ ਸ਼ੁਰੂ ਕੀਤਾ, ਤਾਂ ਉਸਦੀ ਆਵਾਜ਼ ਵਿੱਚ ਓਨਾ ਹੀ ਆਤਮ-ਵਿਸ਼ਵਾਸ ਸੀ, ਜਿੰਨਾ ਪਹਿਲਾਂ ਕਦੇ ਨਹੀਂ ਸੀ। ਟੀਮ ਨੇ ਜੋ ਕੰਮ ਕੀਤਾ ਸੀ, ਉਸਨੂੰ ਦੇਖ ਕੇ ਸਾਰੇ ਹੈਰਾਨ ਸੀ। ਇਹ ਸੱਚਮੁੱਚ ਇੱਕ ਨਵਾਂ ਤੇ ਅਲੱਗ ਤਰੀਕਾ ਸੀ, ਤੇ ਇਹ ਯੋਜਨਾ ਇੰਨੀ ਪ੍ਰਭਾਵਿਤ ਹੋਈ ਕਿ ਸਾਹਮਣੇ ਵਾਲੀ ਕੰਪਨੀ ਦੇ ਲਈ ਇਹ ਮੁਕਾਬਲਾ ਜਿੱਤਣਾ ਔਖਾ ਹੋ ਗਿਆ। ਅਰਜੁਨ ਨੇ ਰਾਣੀ ਦੀਆਂ ਅੱਖਾਂ ਵਿੱਚ ਦੇਖਿਆ ਤੇ ਮੁਸਕਰਾਇਆ, "ਤੂੰ ਇਹ ਕਰ ਦਿਖਾਇਆ, ਰਾਣੀ।" ਪ੍ਰੋਜੈਕਟ ਦੇ ਨਤੀਜੇ ਆਉਣ ਵਿੱਚ ਕੁਝ ਦਿਨ ਬਚੇ ਸੀ, ਪਰ ਰਾਣੀ ਨੂੰ ਹੁਣ ਅਹਿਸਾਸ ਹੋਇਆ ਕਿ ਉਹ ਹੁਣ ਆਪਣੀ ਪਹਿਚਾਣ ਬਣਾ ਚੁੱਕੀ ਹੈ। ਇਸ ਨੇ ਉਸਨੂੰ ਸਿਰਫ਼ ਇੱਕ ਕਾਬਲ ਵਿਅਕਤੀ ਨਹੀਂ, ਬਲਕਿ ਇੱਕ ਆਤਮ-ਵਿਸ਼ਵਾਸੀ ਵੀ ਬਣਾ ਦਿੱਤਾ ਸੀ। ਪਰ ਕਹਾਣੀ ਇੱਥੇ ਹੀ ਖ਼ਤਮ ਨਹੀਂ ਹੁੰਦੀ। ਰਾਣੀ ਨੇ ਇੱਕ ਹੋਰ ਵੱਡਾ ਫੈਸਲਾ ਲੈਣਾ ਸੀ, ਜੋ ਉਸਦੀ ਪੂਰੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦਾ ਸੀ। ਰਾਣੀ ਤੇ ਅਰਜੁਨ ਦੇ ਵਿੱਚ ਇੱਕ ਗਹਿਰੀ ਗੱਲਬਾਤ ਹੋ ਰਹੀ ਸੀ। ਅਰਜੁਨ ਨੇ ਉਸਦੇ ਸਾਰੇ ਹੀ ਸੰਘਰਸ਼ ਦੇ ਬਾਰੇ ਵਿੱਚ ਸੁਣਿਆ ਸੀ ਤੇ ਹੁਣ ਉਹ ਜਾਣਦਾ ਸੀ ਕਿ ਰਾਣੀ ਹੁਣ ਆਪਣੇ ਸੁਪਨਿਆਂ ਦੇ ਬਹੁਤ ਨੇੜੇ ਹੈ। ਪਰ ਇੱਕ ਨਵਾਂ ਮੁੱਦਾ ਸਾਹਮਣੇ ਆਇਆ, ਇੱਕ ਮਹੱਤਵਪੂਰਨ ਬਿਜ਼ਨਸ ਆਫਰ ਆਇਆ ਸੀ। ਇਹ ਉਹ ਮੌਕਾ ਸੀ ਜੋ ਰਾਣੀ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਸੀ। ਇਹ ਮੌਕਾ ਇੱਕ ਵੱਡੀ ਕੰਪਨੀ ਦੇ ਨਾਲ ਮਿਲ ਕੇ ਇੱਕ ਵੱਡੇ ਪ੍ਰੋਜੈਕਟ ਨੂੰ ਸ਼ੁਰੂ ਕਰਨ ਦਾ ਸੀ। ਇਸ ਪ੍ਰੋਜੈਕਟ ਨਾਲ ਰਾਣੀ ਨੂੰ ਦੁਨੀਆ ਭਰ ਵਿੱਚ ਪਹਿਚਾਣ ਮਿਲ ਸਕਦੀ ਸੀ, ਪਰ ਇਸ ਦੇ ਨਾਲ ਹੀ ਇਸ ਦੇ ਕਈ ਖ਼ਤਰੇ ਵੀ ਸੀ। "ਰਾਣੀ, ਇਹ ਇੱਕ ਸੁਨਹਿਰੀ ਮੌਕਾ ਹੈ। ਇਸ ਪ੍ਰੋਜੈਕਟ ਵਿੱਚ ਸ਼ਾਮਲ ਹੋ ਕੇ ਤੂੰ ਨਾ ਕੇਵਲ ਆਪਣੀ ਕੰਪਨੀ ਨੂੰ ਨਵੀਆਂ ਉਚਾਈਆਂ 'ਤੇ ਲੈ ਜਾਵੇਂਗੀ, ਬਲਕਿ ਖੁਦ ਵੀ ਬਹੁਤ ਵੱਡਾ ਨਾਮ ਬਣਾ ਸਕਦੀ ਹੈਂ," ਅਰਜੁਨ ਨੇ ਉਸ ਨੂੰ ਇਹ ਆਫ਼ਰ ਦਿੰਦੇ ਹੋਏ ਕਿਹਾ। ਰਾਣੀ ਦੇ ਮਨ ਵਿੱਚ ਉਥਲ-ਪੁਥਲ ਮੱਚ ਗਈ। ਇਹ ਅਵਸਰ? ਸੱਚਮੁੱਚ? ਪਰ ਕੀ ਉਹ ਆਪਣੇ ਵਰਤਮਾਨ ਕਰੀਅਰ ਨੂੰ ਛੱਡ ਕੇ ਇੱਕ ਨਵੇਂ ਰਸਤੇ 'ਤੇ ਚੱਲਣ ਲਈ ਤਿਆਰ ਸੀ? ਕੀ ਉਹ ਅਰਜੁਨ ਦੀ ਕੰਪਨੀ ਨੂੰ ਛੱਡ ਸਕਦੀ ਸੀ, ਤਾਂ ਕਿ ਉਹ ਇਸ ਨਵੇਂ ਮੌਕੇ ਦਾ ਸਹੀ ਤਰੀਕੇ ਨਾਲ ਫ਼ਾਇਦਾ ਚੱਕ ਸਕੇ? ਅਰਜੁਨ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਮੈਂ ਜਾਣਦਾ ਹਾਂ ਕਿ ਤੂੰ ਇਸ ਫ਼ੈਸਲੇ ਨੂੰ ਦਿਲ ਤੋਂ ਲੈ ਰਹੀ ਹੈਂ, ਪਰ ਯਾਦ ਰੱਖਣਾ, ਜੀਵਨ ਵਿੱਚ ਕਦੇ-ਕਦੇ ਸਾਨੂੰ ਮੁਸ਼ਕਲ ਫ਼ੈਸਲੇ ਵੀ ਲੈਣੇ ਪੈਂਦੇ ਐ। ਇਹ ਤੇਰਾ ਸਮਾਂ ਹੈ ਰਾਣੀ, ਹੁਣ ਤੂੰ ਤੈਅ ਕਰਨਾ ਕਿ ਤੂੰ ਕਿਸ ਦਿਸ਼ਾ ਵਿੱਚ ਜਾਣਾ ਚਾਹਵੇਂਗੀ।" ਰਾਣੀ ਨੇ ਸਿਰ ਝੁਕਾ ਲਿਆ। ਉਸ ਨੂੰ ਅਹਿਸਾਸ ਹੋ ਗਿਆ ਕਿ ਇਹ ਉਸ ਦੇ ਜੀਵਨ ਦਾ ਸਭ ਤੋਂ ਵੱਡਾ ਫ਼ੈਸਲਾ ਸੀ ਤੇ ਇੱਕ ਪਾਸੇ ਉਸ ਦੇ ਕੋਲ ਅਰਜੁਨ ਦਾ ਭਰੋਸਾ ਤੇ ਸਾਥ ਸੀ ਤੇ ਦੂਜੇ ਪਾਸੇ ਇੱਕ ਨਵੀਂ ਕੰਪਨੀ ਤੇ ਉਸ ਦੇ ਵੱਡੇ ਮੌਕੇ ਸੀ। "ਅਰਜੁਨ ਸਰ, ਇਹ ਫ਼ੈਸਲਾ ਮੇਰੇ ਲਈ ਬਹੁਤ ਔਖਾ ਹੈ," ਰਾਣੀ ਨੇ ਹੌਲੀ ਜਿਹੀ ਕਿਹਾ, "ਪਰ ਮੈਨੂੰ ਲੱਗਦਾ ਕਿ ਇਹ ਸਮਾਂ ਹੈ ਕਿ ਮੈਨੂੰ ਖੁਦ 'ਤੇ ਭਰੋਸਾ ਕਰਦੇ ਹੋਏ ਕੁਝ ਨਵਾਂ ਕਰਨਾ ਚਾਹੀਦਾ ਹੈ।" ਅਰਜੁਨ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਚਿੰਤਾ ਸੀ, ਪਰ ਉਹ ਰਾਣੀ ਦੇ ਫ਼ੈਸਲੇ ਦਾ ਸਨਮਾਨ ਕਰਦਾ ਸੀ। "ਤੂੰ ਜੋ ਚਾਹਵੇਂ, ਉਹੀ ਕਰ, ਰਾਣੀ। ਤੈਨੂੰ ਆਪਣੇ ਫ਼ੈਸਲੇ 'ਤੇ ਪਛਤਾਵਾ ਨਹੀਂ ਹੋਵੇਗਾ, ਮੈਨੂੰ ਯਕੀਨ ਹੈ।" ਰਾਣੀ ਨੇ ਤੈਅ ਕੀਤਾ ਕਿ ਉਹ ਅਰਜੁਨ ਦੀ ਕੰਪਨੀ ਛੱਡ ਦੇਵੇਗੀ ਤੇ ਨਵੇਂ ਮੌਕੇ ਨੂੰ ਸਵੀਕਾਰ ਕਰੇਗੀ। ਇਹ ਉਸ ਦਾ ਨਵਾਂ ਸਫ਼ਰ ਸੀ, ਜੋ ਉਸ ਨੂੰ ਆਪਣੇ ਜੀਵਨ ਦੇ ਸਭ ਤੋਂ ਵੱਡੇ ਮੌਕੇ ਤੱਕ ਲੈ ਕੇ ਜਾਣ ਵਾਲਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਇਹ ਮੌਕਾ ਉਸ ਦੇ ਲਈ ਬਹੁਤ ਵੱਡਾ ਸੀ, ਪਰ ਇਸ ਦੇ ਨਾਲ ਉਸ ਨੂੰ ਇਹ ਵੀ ਸਮਝ ਆਇਆ ਕਿ ਇਹ ਕਦਮ ਚੁੱਕਣ ਤੋਂ ਬਾਅਦ ਉਹ ਆਪਣੀ ਪੂਰੀ ਜ਼ਿੰਮੇਵਾਰੀ ਤੇ ਤਾਕਤ ਨਾਲ ਕੰਮ ਕਰੇਗੀ। ਜਦੋਂ ਰਾਣੀ ਨੇ ਅਰਜੁਨ ਨੂੰ ਇਹ ਖ਼ਬਰ ਦਿੱਤੀ ਤਾਂ ਉਹ ਚੁੱਪ ਹੋ ਗਿਆ। ਉਸ ਨੇ ਰਾਣੀ ਨੂੰ ਗਹਿਰੇ ਪਿਆਰ ਤੇ ਸਮਝ ਨਾਲ ਦੇਖਿਆ। "ਮੈਂ ਤੇਰੇ ਫ਼ੈਸਲੇ ਨੂੰ ਸਵੀਕਾਰ ਕਰਦਾ ਹਾਂ, ਰਾਣੀ। ਪਰ ਯਾਦ ਰੱਖਣਾ, ਜੀਵਨ ਵਿੱਚ ਜਿੱਥੇ ਵੀ ਜਾਣਾ, ਆਪਣਾ ਬੈਸਟ ਦੇਣਾ।" ਰਾਣੀ ਨੇ ਅਰਜੁਨ ਨੂੰ ਧੰਨਵਾਦ ਕਿਹਾ ਤੇ ਕਿਹਾ, "ਤੁਹਾਡਾ ਸਾਥ ਹਮੇਸ਼ਾ ਮੇਰੇ ਲਈ ਬਹੁਤ ਮਾਇਨੇ ਰੱਖੇਗਾ। ਜੋ ਕੁਝ ਵੀ ਮੈਂ ਸਿੱਖਿਆ, ਉਹ ਤੁਹਾਡੇ ਨਾਲ ਗੁਜ਼ਾਰੇ ਹੋਏ ਸਮੇਂ ਨਾਲ ਹੀ ਹੈ।" ਫਿਰ ਰਾਣੀ ਨੇ ਨਵੀਂ ਕੰਪਨੀ ਦੇ ਨਾਲ ਮਿਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਇੱਕ ਨਵਾਂ ਅਧਿਆਇ ਸੀ ਤੇ ਰਾਣੀ ਨੇ ਆਪਣੀ ਪੂਰੀ ਤਾਕਤ ਤੇ ਮਿਹਨਤ ਇਸ ਨਵੇਂ ਪ੍ਰੋਜੈਕਟ ਵਿੱਚ ਲਗਾ ਦਿੱਤੀ। ਪਰ ਰਾਣੀ ਨੂੰ ਫਿਰ ਜਲਦੀ ਹੀ ਅਹਿਸਾਸ ਹੋਇਆ ਕਿ ਇਹ ਰਸਤਾ ਇੰਨਾ ਆਸਾਨ ਨਹੀਂ ਸੀ। ਨਵੀਂ ਕੰਪਨੀ ਵਿੱਚ ਕੰਮ ਕਰਨ ਦੇ ਦੌਰਾਨ ਉਸ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉੱਥੋਂ ਦੇ ਲੋਕ ਤੇ ਕੰਮਕਾਜ ਬਹੁਤ ਅਲੱਗ ਸੀ ਤੇ ਉਸ ਨੂੰ ਆਪਣੀ ਪਹਿਚਾਣ ਬਣਾਉਣਾ ਬਹੁਤ ਮੁਸ਼ਕਲ ਹੋ ਰਿਹਾ ਸੀ। ਉਹ ਕਈ ਵਾਰ ਸੋਚਣ ਲੱਗੀ ਕਿ ਉਸ ਨੇ ਸਹੀ ਫੈਸਲਾ ਲਿਆ ਸੀ। ਕਦੇ-ਕਦੇ ਉਸ ਦੀ ਮਿਹਨਤ ਤੇ ਸੰਘਰਸ਼ ਉਸ ਨੂੰ ਥਕਾ ਦਿੰਦੇ, ਪਰ ਹਰ ਵਾਰ ਉਹ ਅਰਜੁਨ ਦੇ ਸ਼ਬਦਾਂ ਨੂੰ ਯਾਦ ਕਰਦੀ, "ਜੋ ਤੂੰ ਚਾਹੇਂ, ਉਹੀ ਕਰ, ਰਾਣੀ। ਤੈਨੂੰ ਆਪਣੇ ਫੈਸਲੇ 'ਤੇ ਪਛਤਾਵਾ ਨਹੀਂ ਹੋਵੇਗਾ।" ਸਮਾਂ ਬੀਤਦਾ ਗਿਆ ਤੇ ਰਾਣੀ ਨੇ ਆਪਣੀ ਪਹਿਚਾਣ ਬਣਾਉਣੀ ਸ਼ੁਰੂ ਕਰ ਦਿੱਤੀ। ਨਵੀਂ ਕੰਪਨੀ ਦੇ ਨਾਲ ਮਿਲ ਕੇ ਉਸ ਨੇ ਕਈ ਪ੍ਰੋਜੈਕਟ ਪੂਰੇ ਕੀਤੇ ਤੇ ਉਸ ਦੀ ਸਖ਼ਤ ਮਿਹਨਤ ਨੇ ਉਸ ਨੂੰ ਇੱਕ ਮਹੱਤਵਪੂਰਨ ਜਗ੍ਹਾ ਦਿਵਾਈ। ਹੌਲੀ-ਹੌਲੀ ਉਹ ਕੰਪਨੀ ਵਿੱਚ ਮਜ਼ਬੂਤ ਲੀਡਰ ਬਣ ਗਈ। ਪਰ ਜਦੋਂ ਉਸ ਨੇ ਖੁਦ ਨੂੰ ਪੂਰੀ ਤਰ੍ਹਾਂ ਸਥਾਪਿਤ ਕੀਤਾ, ਤਾਂ ਉਸ ਨੇ ਮਹਿਸੂਸ ਕੀਤਾ, ਇਹ ਨਵੀਂ ਯਾਤਰਾ ਨੇ ਉਸ ਨੂੰ ਆਤਮਵਿਸ਼ਵਾਸ ਦਿੱਤਾ ਸੀ, ਜੋ ਪਹਿਲਾਂ ਕਦੇ ਨਹੀਂ ਸੀ। ਇੱਕ ਦਿਨ ਰਾਣੀ ਦੇ ਕੋਲ ਅਰਜੁਨ ਦਾ ਫ਼ੋਨ ਆਇਆ। "ਰਾਣੀ, ਮੈਨੂੰ ਤੇਰੇ 'ਤੇ ਗਰਵ ਹੈ। ਜੋ ਤੂੰ ਕੀਤਾ, ਉਹ ਸੱਚਮੁੱਚ ਪ੍ਰੇਰਨਾਦਾਇਕ ਹੈ। ਹੁਣ ਤੈਨੂੰ ਖੁਦ 'ਤੇ ਗਰਵ ਹੋਣਾ ਚਾਹੀਦਾ।" ਰਾਣੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਸ ਨੇ ਮੁਸਕਰਾ ਕੇ ਕਿਹਾ, "ਇਹ ਸਭ ਕੁਝ ਤੁਹਾਡੇ ਕਾਰਨ ਸੰਭਵ ਹੋ ਸਕਿਆ, ਅਰਜੁਨ ਸਰ। ਤੁਸੀਂ ਮੈਨੂੰ ਕਦੇ ਇਕੱਲਾ ਨਹੀਂ ਛੱਡਿਆ ਤੇ ਅੱਜ ਮੈਂ ਇੱਥੇ ਹਾਂ ਤਾਂ ਹਮੇਸ਼ਾ ਤੁਸੀਂ ਮੇਰਾ ਸਾਥ ਦਿੱਤਾ।" ਅਰਜੁਨ ਨੇ ਕਿਹਾ ਕਿ ਤੂੰ ਖੁਦ ਆਪਣੀ ਮਿਹਨਤ ਨਾਲ ਇਹ ਸਭ ਕੁਝ ਹਾਸਲ ਕੀਤਾ, ਰਾਣੀ। ਹੁਣ ਤੂੰ ਉਹ ਇਨਸਾਨ ਬਣ ਚੁੱਕੀ ਏਂ, ਜਿਸ ਨੂੰ ਦੇਖ ਕੇ ਦੂਜੇ ਲੋਕ ਪ੍ਰੇਰਿਤ ਹੋ ਸਕਦੇ ਹਨ। ਰਾਣੀ ਨੇ ਗਹਿਰਾ ਸਾਹ ਲਿਆ ਤੇ ਕਿਹਾ, "ਮੈਂ ਬਹੁਤ ਸੰਘਰਸ਼ ਕੀਤਾ, ਪਰ ਅੱਜ ਮੈਨੂੰ ਅਹਿਸਾਸ ਹੋ ਰਿਹਾ ਕਿ ਸਫਲਤਾ ਸਿਰਫ਼ ਮਿਹਨਤ ਨਾਲ ਨਹੀਂ, ਬਲਕਿ ਸਹੀ ਫੈਸਲਿਆਂ ਨਾਲ ਵੀ ਮਿਲਦੀ ਹੈ। ਤੇ ਮੈਂ ਉਹ ਫੈਸਲਾ ਲਿਆ।" ਕੰਪਨੀ ਦੇ ਨਵੇਂ ਪ੍ਰੋਜੈਕਟਾਂ ਨੂੰ ਖ਼ਤਮ ਕਰਨ ਤੋਂ ਬਾਅਦ ਰਾਣੀ ਨੂੰ ਜੋ ਸਫਲਤਾ ਮਿਲੀ, ਉਹ ਬਹੁਤ ਵੱਡੀ ਸੀ। ਉਸ ਨੇ ਨਾ ਕੇਵਲ ਆਪਣੇ ਆਪ ਨੂੰ ਸਾਬਿਤ ਕੀਤਾ, ਬਲਕਿ ਇੱਕ ਐਸੀ ਪਹਿਚਾਣ ਬਣਾਈ ਜੋ ਉਸ ਦੀ ਮਿਹਨਤ ਦਾ ਪਰਿਣਾਮ ਸੀ। ਜਦੋਂ ਰਾਣੀ ਨੇ ਮਹਿਸੂਸ ਕੀਤਾ ਕਿ ਉਸ ਨੇ ਆਪਣਾ ਫੈਸਲਾ ਸਹੀ ਕੀਤਾ, ਤਾਂ ਉਹ ਖੁਸ਼ ਸੀ, ਨਾ ਕੇਵਲ ਆਪਣੇ ਕਰੀਅਰ ਵਿੱਚ, ਬਲਕਿ ਆਪਣੀ ਜ਼ਿੰਦਗੀ ਵਿੱਚ ਵੀ। ਉਸ ਨੇ ਇਹ ਸਮਝਿਆ ਕਿ ਸਫਲਤਾ ਸਿਰਫ਼ ਵੱਡੇ ਇਨਾਮਾਂ ਵਿੱਚ ਨਹੀਂ ਮਿਲਦੀ, ਬਲਕਿ ਇਹ ਉਸ ਆਤਮਵਿਸ਼ਵਾਸ ਵਿੱਚ ਵੀ ਛਿਪੀ ਹੁੰਦੀ ਹੈ ਜੋ ਵਿਅਕਤੀ ਆਪਣੇ ਅੰਦਰ ਪੈਦਾ ਕਰਦਾ ਹੈ। ਉਸ ਨੇ ਇਹ ਮਹਿਸੂਸ ਕੀਤਾ ਕਿ ਜੀਵਨ ਵਿੱਚ ਸਹੀ ਦਿਸ਼ਾ ਵਿੱਚ ਲਿਆ ਗਿਆ ਹਰ ਫੈਸਲਾ, ਹਰ ਕਦਮ ਉਸ ਦੀ ਜਿੱਤ ਹੈ। ਇੱਕ ਸਾਲ ਬਾਅਦ ਰਾਣੀ ਇੱਕ ਬਹੁਤ ਵੱਡੀ ਪੁਰਸਕਾਰ ਸਮਾਰੋਹ ਵਿੱਚ ਸ਼ਾਮਲ ਹੋਈ, ਜਿੱਥੇ ਉਸ ਨੂੰ ਉਸਦੇ ਸੰਘਰਸ਼ ਤੇ ਸਫਲਤਾ ਦੇ ਲਈ ਸਨਮਾਨਿਤ ਕੀਤਾ ਗਿਆ। ਇਹ ਉਹ ਪਲ ਸੀ ਜਦੋਂ ਰਾਣੀ ਨੇ ਖੁਦ ਨੂੰ ਪੂਰੀ ਦੁਨੀਆ ਦੇ ਸਾਹਮਣੇ ਸਾਬਿਤ ਕੀਤਾ। ਅਰਜੁਨ ਹੁਣ ਵੀ ਉਸ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਸੀ। ਉਸ ਦਿਨ ਰਾਣੀ ਨੇ ਤੈਅ ਕੀਤਾ ਕਿ ਹੁਣ ਉਹ ਆਪਣੀ ਪੂਰੀ ਜ਼ਿੰਦਗੀ ਦਾ ਉਪਯੋਗ ਦੂਸਰਿਆਂ ਦੀ ਮਦਦ ਕਰਨ ਤੇ ਉਹਨਾਂ ਨੂੰ ਪ੍ਰੇਰਿਤ ਕਰਨ ਵਿੱਚ ਲਾਵੇਗੀ। ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਅਹਿਮ ਅਧਿਆਇ ਸੀ, ਜਿੱਥੇ ਉਸ ਨੇ ਨਾ ਕੇਵਲ ਆਪਣੇ ਸੁਪਨਿਆਂ ਨੂੰ ਹਾਸਲ ਕੀਤਾ, ਬਲਕਿ ਦੂਸਰਿਆਂ ਦੇ ਲਈ ਵੀ ਇੱਕ ਉਦਾਹਰਨ ਪੇਸ਼ ਕੀਤੀ। ਰਾਣੀ ਦੀ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ, ਬਲਕਿ ਉਹ ਇੱਕ ਪ੍ਰੇਰਣਾ ਬਣ ਗਈ ਜੋ ਲੋਕਾਂ ਨੂੰ ਇਹ ਸਿਖਾਉਂਦੀ ਹੈ ਕਿ ਸੰਘਰਸ਼, ਮਿਹਨਤ ਤੇ ਆਤਮ-ਵਿਸ਼ਵਾਸ ਨਾਲ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।